ਤੇਰੀ ਪੱਗ ਨੂੰ ਖਤਰਾ ਬਾਬਾ ਸਿਰ ਤੋਂ ਲੱਥੀਆਂ ਚੁੰਨੀਆਂ ਦਾ। ਐਕਸਰੇ ਵਰਗੇ ਸੂਟ ਸਵਾ ਕੇ ਜਿਸਮ ਦਿਖਾਈ ਜਾਂਦੀਆਂ ਨੇ, ਕਈ ਤਾਂ ਚਾਲੀ ਪਾਰ ਵੀ ਟੱਪ ਕੇ ਗੰਦ ਫੈਲਾਈ ਜਾਂਦੀਆਂ ਨੇ। ਉਹ ਫੋਲੋਵਰ ਤਾਂ ਵੱਧ ਗਏ ਤੇਰੇ, ਕੱਪੜਾ ਘਟਿਆ ਧੁੰਨੀਆਂ ਦਾ। ਤੇਰੀ ਪੱਗ ਨੂੰ ਖਤਰਾ ਬਾਬਾ ਸਿਰ ਤੋਂ ਲੱਥੀਆਂ ਚੁੰਨੀਆਂ ਦਾ। ਮੈਂ ਇੱਕ ਗੱਲ ਹੱਥ ਜੋੜ ਕੇ ਆਖਾਂ, ਤੁਹਾਡੀਆਂ ਕਿੱਧਰ ਗਈਆਂ ਖੁਰਾਕਾਂ? ਉਹ ਤੁਸੀਂ ਹਾਥੀ ਹਾਲ ਬਣਾ ਲਿਆ ਟੀਕੇ ਲਾ ਲਾ ਬਾਹਾਂ ਤੇ। ਵੀਰਿਆ ਜਾਗੋ, ਨਸ਼ਾ ਤਿਆਗੋ, ਪੈ ਗਏ ਕਿਹੜੀਆਂ ਰਾਹਾਂ ਤੇ।
Live Tej Channel ਸਟੂਡੀਓ ਵੱਲੋਂ ਦਰਸ਼ਕੋ, ਜਿਵੇਂ ਕਿ ਅਸੀਂ ਹਰ ਵਾਰ ਇੱਕ ਨਵਾਂ ਚਿਹਰਾ ਲੈ ਕੇ ਆਉਂਦੇ ਹਾਂ, ਅੱਜ ਅਸੀਂ ਤੁਹਾਡੀ ਮੁਲਾਕਾਤ ਇੱਕ ਖਾਸ ਸ਼ਖਸੀਅਤ ਨਾਲ ਕਰਾਵਾਂਗੇ, ਜਿਨ੍ਹਾਂ ਦਾ ਨਾਮ ਹੈ ਸ਼ੀਸ਼ਾ ਜਾਨੀ। ਸ਼ੀਸ਼ਾ ਜਾਨੀ ਜੀ, ਤੁਹਾਡਾ ਸਟੂਡੀਓ ਵਿੱਚ ਸਵਾਗਤ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਸਰ ਤੁਹਾਡਾ।
ਸ਼ੀਸ਼ਾ ਜਾਨੀ ਜੀ, ਤੁਹਾਡੀ ਪੜ੍ਹਾਈ ਕਿੱਥੋਂ ਤੱਕ ਹੈ?
ਜੀ ਸਰ, ਵੈਸੇ ਜਿਹੜੀ ਮੇਰੀ ਪੜ੍ਹਾਈ ਤਾਂ ਹੈਗੀ ਹੈ ਜੀ ਪਲੱਸ ਟੂ ਪਾਸ ਆ, ਔਰ ਜਿਹੜਾ ਮੇਰਾ ਸਿੰਗਿੰਗ ਦਾ ਹੈਗਾ ਜੀ, ਉਹ ਮੈਂ ਅੱਠ ਕੁ ਸਾਲ ਕਿਸੇ ਆਪਣੇ ਉਸਤਾਦ ਜੀ ਤੋਂ ਸਿੱਖਿਆ ਜੀ, ਭਿੱਖੀਵਿੰਡ ਏਰੀਏ ਤੋਂ ਜੀ।
ਤੁਹਾਡੇ ਜਿਹੜੇ ਉਸਤਾਦ ਨੇ, ਉਹਨਾਂ ਦਾ ਕੀ ਨਾਮ?
ਜੀ ਜੀ ਮੇਰੇ ਗੁਰੂ ਜੀ, ਉਸਤਾਦ ਜੀ ਦਾ ਨਾਮ ਹੈਗਾ ਜੀ ਉਸਤਾਦ ਪਾਰਸ ਗਿੱਲ, ਔਰ ਭਿੱਖੀਵਿੰਡ ਦੇ ਰਹਿਣ ਵਾਲੇ ਨੇ, ਮਤਲਬ ਮੇਰੇ ਤੋਂ ਲਾ ਲਓ ਕੁਝ ਪੈਂਤੀ ਕਿਲੋਮੀਟਰ ਦੀ ਦੂਰੀ 'ਤੇ ਨੇ ਜੀ, ਅਤੇ ਅਪ ਡਾਊਨ ਕਰਦਾ ਸੀਗਾ, ਮਤਲਬ ਪਹਿਲਾਂ ਤੋਂ ਉਹਨਾਂ ਕੋਲ ਰਿਹਾ ਵੀ ਹਾਂ ਜੀ ਮੈਂ।
ਤੁਹਾਡਾ ਕੋਈ ਸ਼ੌਂਕ ਹੋਵੇ?
ਸ਼ੌਂਕ ਤਾਂ ਸਰ ਮੇਰਾ ਵੈਸੇ ਤਾਂ ਸਿੰਗਿੰਗ ਦਾ ਹੀ ਹੈ ਜੀ, ਅਤੇ ਇਹਦੇ ਵਿੱਚ ਹੀ ਮੈਂ ਅੱਗੇ ਵਧਣਾ ਚਾਹੁੰਦਾ ਸਿੰਗਿੰਗ ਦੇ ਵਿੱਚ ਜੀ।
ਤੇ ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਸਰ, ਮੇਰੇ ਪਰਿਵਾਰ ਦੇ ਵਿੱਚ ਮੰਮੀ ਪਾਪਾ ਨੇ, ਔਰ ਅਸੀਂ ਪੰਜ ਭੈਣ ਭਰਾ ਵਾਂ, ਔਰ ਬਾਕੀ ਸਾਰੇ ਦੀ ਮੈਰਿਜ ਹੋਈ ਆ, ਅਤੇ ਛੋਟੇ ਮਤਲਬ ਭਤੀਜੇ ਭਤੀਜੀਆਂ ਵੀ ਹੈਗੇ ਨੇ ਜੀ। ਅਤੇ ਬਸ ਨਾਲ ਨਾਲ ਸਾਡਾ ਜਿਹੜਾ ਕਿੱਤਾ ਵੀ ਚੱਲੀ ਚੁੱਲੀ ਜਾਂਦਾ ਜੀ, ਨਾਲ ਭੇਡਾਂ ਬੱਕਰੀਆਂ ਦਾ ਕੰਮ ਹੈ ਜੀ ਸਾਡਾ, ਅਤੇ ਨਾਲ ਨਾਲ ਚਾਰ ਦੇ ਨਾਲ ਨਾਲ ਮਿਊਜ਼ਿਕ ਦਾ ਚੱਲ ਰਿਹਾ ਜੀ ਸਾਡਾ।
ਪਰਿਵਾਰ ਦੇ ਵਿੱਚ ਤੁਹਾਨੂੰ ਕਿਸ ਤਰ੍ਹਾਂ ਦੀ ਸਪੋਰਟ ਮਿਲ ਰਹੀ ਹੈ?
ਸਰ, ਪਰਿਵਾਰ ਦੇ ਵਿੱਚ ਸਾਰੀ ਫੈਮਿਲੀ ਵੱਲੋਂ ਮੈਨੂੰ ਬਹੁਤ ਸਪੋਰਟ ਆ, ਕਿਉਂਕਿ ਮੈਂ ਜਦੋਂ ਬਚਪਨ ਤੋਂ ਹੀ ਆਪਣੇ ਸਕੂਲ ਦੇ ਵਿੱਚ ਗਾਉਂਦਾ ਸੀਗਾ ਅਤੇ ਘਰਦਿਆਂ ਨੂੰ ਪਤਾ ਸੀਗਾ ਕਿ ਮਤਲਬ ਇਹ ਮੁੰਡਾ ਗਾ ਲੈਂਦਾ ਥੋੜ੍ਹਾ ਬਹੁਤਾ। ਉਦੋਂ ਤਾਂ ਚਲੋ ਜਿੰਨਾ ਕੁ ਮੈਂ ਮਾੜਾ ਮੋਟਾ ਗਾਉਂਦਾ, ਹੁਣ ਵੀ ਤਾਂ ਕੋਈ ਜ਼ਿਆਦਾ ਗਾਉਂਦੇ ਨਹੀਂ ਗੇ। ਅਤੇ ਉਸ ਸਮੇਂ ਦੇ ਵਿੱਚ ਜਦੋਂ ਮੈਨੂੰ ਟੀਚਰਾਂ ਨੇ ਵੀ ਕਿਹਾ, ਮੇਰੇ ਘਰਦਿਆਂ ਨੇ ਕਿਹਾ ਵੀ ਮੁੰਡਾ ਗਾਉਂਦਾ ਵਾ ਅਤੇ ਇਹਨੂੰ ਅੱਗੇ ਵਧਾਇਆ ਜਾਵੇ। ਸਭ ਤੋਂ ਵੱਡੀ ਸਪੋਰਟ ਤਾਂ ਮੇਰੇ ਮੇਰੇ ਤੋਂ ਵੱਡੇ ਭਾਈ ਨੇ, ਉਹਨਾਂ ਦੀ ਬਹੁਤ ਸਪੋਰਟ ਹੈ ਜੀ ਮੈਨੂੰ, ਜਿਨ੍ਹਾਂ ਨੇ ਮੈਨੂੰ ਬਾਹਰ ਕੱਢਿਆ ਵੀ ਤੂੰ ਆਪਣਾ ਕਰ ਅੱਗੇ ਵੱਧ।
ਸ਼ੀਸ਼ਾ ਜਾਨੀ ਜੀ, ਸ਼ੌਂਕ ਤੁਹਾਨੂੰ ਕਿਵੇਂ ਪਿਆ?
ਸਰ, ਸ਼ੌਂਕ ਤਾਂ ਐਵੇਂ ਪਿਆ ਜੀ, ਕਿਉਂਕਿ ਮਤਲਬ ਮੈਂ ਤਾਂ ਉਹਨਾਂ ਨੂੰ, ਮਤਲਬ ਦਾਦਾ ਜੀ ਨੂੰ ਦੇਖਿਆ ਜ਼ਰੂਰ ਹੈ, ਪਰ ਮੈਂ ਉਸ ਸਮੇਂ ਜਾਣਦਾ ਨਹੀਂ। ਕਹਿੰਦੇ ਕਿ ਉਹ ਦਾਦਾ ਜੀ ਜਿਹੜੇ ਮੇਰੇ ਸੀ, ਉਹ ਤੂੰਬੀ 'ਤੇ ਗਾਉਂਦੇ ਹੁੰਦੇ ਸੀਗੇ, ਅਤੇ ਸਾਡਾ ਪਿੰਡ ਪੁਰਾਣਾ ਹੈਗਾ ਜੀ ਕੋਟਲੀ ਵਸਾਵਾ ਸਿੰਘ, ਉਹ ਵੀ ਡਿਸਟ੍ਰਿਕਟ ਤਰਨਤਾਰਨ ਦਾ ਹੀ ਹੈ ਜੀ, ਅਤੇ ਉਹ ਪਿੰਡ 'ਚ ਗਾਉਂਦੇ ਹੁੰਦੇ ਸੀਗੇ। ਫਿਰ ਉਹਨਾਂ ਤੋਂ ਸ਼ਾਇਦ ਪਤਾ ਨਹੀਂ ਸ਼ੌਕ ਪਿਆ ਮੈਨੂੰ, ਅਤੇ ਬਾਕੀ ਮੈਂ ਬਚਪਨ 'ਚ ਤਾਂ ਸਕੂਲ 'ਚੋਂ ਸਟਾਰਟ ਕੀਤਾ ਜੀ ਗਾਉਣਾ।
ਮਤਲਬ ਕਿ ਇਹ ਸਮਝੀ ਅਸੀਂ ਤੁਹਾਨੂੰ ਇਹ ਵਿਰਾਸਤ ਚੋਂ ਮਿਲਿਆ ਇਹ ਜਿਹੜਾ ਸ਼ੌਂਕ ਜਿਹੜਾ ਇਹ।
ਜੀ ਬਿਲਕੁਲ ਜੀ, ਕਹਿ ਸਕਦੇ ਸਹੀ ਹੈ ਜੀ।
ਤੇ ਹੁਣ ਤੱਕ ਤੁਸੀਂ ਕਿਹੜਾ ਗੀਤ ਜਿਹੜਾ ਆਪ ਲਿਖਦੇ ਹੋ ਗੀਤ?
ਹਾਂਜੀ, ਨੋਰਮਲ ਕੋਸ਼ਿਸ਼ ਕਰ ਵੀ ਲਈਦੀ ਹੈ ਜੀ ਲਿਖਣ ਦੀ, ਅਤੇ ਬਾਕੀ ਤਾਂ ਮੈਂ ਮਤਲਬ ਕਿਸੇ ਦੇ ਜਿਵੇਂ ਗਾਣੇ ਗਾਏ ਨੇ, ਮਤਲਬ ਜਿਵੇਂ ਸਾਡੇ ਇਹ ਧੰਨਾ ਟੋਲ ਭਾਜੀ, ਉਹਨਾਂ ਦਾ ਪਿੱਛੇ ਧਾਰਮਿਕ ਸੌਂਗ ਕੀਤਾ ਸੀਗਾ ਸ਼ਹੀਦੀ ਦਿਹਾੜੇ 'ਤੇ, ਅਤੇ ਹੋਰ ਵੀ ਕਈ ਕੀਤੇ ਨੇ ਜੀ ਮੈਂ।
ਹੁਣ ਤੁਸੀਂ ਸਾਨੂੰ ਕਿਹੜਾ ਜਿਹੜਾ Song ਹੈ, ਜਿਹੜਾ ਕਿਹੜਾ ਗਾਣਾ ਹੈ, ਉਹ ਤੁਸੀਂ ਸਾਨੂੰ ਸੁਣਾਓਗੇ?
ਜੀ ਮੈਂ ਧਾਰਮਿਕ ਸੌਂਗ ਛੋਟੇ ਸਾਹਿਬਜ਼ਾਦਿਆਂ ਦਾ, ਅਤੇ ਉਹ ਤੁਹਾਡੇ ਸਾਹਮਣੇ ਕਰਦਾ ਜੀ।
ਜੀ।
ਤੈਅ ਕਰਦੇ ਗਏ ਸੀ ਉਹ ਵਾਟਾਂ ਵਾਲੇ ਦਾਇਰੇ, ਕੰਮੋਂ ਮਾਸਕੀ ਦੀ ਝੁੱਗੀ ਵਿੱਚ ਵੇਖ ਸ਼ਰਧਾ ਸੀ ਠਹਿਰੇ। ਤੈਅ ਕਰਦੇ ਗਏ ਸੀ ਉਹ ਵਾਟਾਂ ਵਾਲੇ ਦਾਇਰੇ, ਕੰਮੋਂ ਮਾਸਕੀ ਦੀ ਝੁੱਗੀ ਵਿੱਚ ਵੇਖ ਸ਼ਰਧਾ ਸੀ ਠਹਿਰੇ। ਉਹ ਵੱਡਾ ਦਾਦੀ ਦਾ ਜਿਗਰਾ, ਵੱਡਾ ਦਾਦੀ ਦਾ ਜਿਗਰਾ ਸੀਗਾ ਜਜ਼ਬਾ ਲਸਾਨੀ। ਰਹਿਣੀ ਦੁਨੀਆ ਤੇ ਯਾਦ, ਰਹਿਣੀ ਦੁਨੀਆ ਤੇ ਯਾਦ ਲਾਲਾਂ ਦੀ ਕੁਰਬਾਨੀ। ਰਹਿਣੀ ਦੁਨੀਆ ਤੇ ਯਾਦ, ਰਹਿਣੀ ਦੁਨੀਆ ਤੇ ਯਾਦ ਲਾਲਾਂ ਦੀ ਕੁਰਬਾਨੀ। ਰਹਿਣੀ ਦੁਨੀਆ ਤੇ ਯਾਦ ਹੋ।
ਬਹੁਤ ਵਧੀਆ, ਬਹੁਤ ਵਧੀਆ। ਦਰਸ਼ਕੋ, ਜਿਵੇਂ ਆਪਾਂ ਵੇਖਦੇ ਆਏ ਆ ਵੀ ਇੱਕ ਛੋਟੇ ਪਰਿਵਾਰ ਚੋਂ ਉੱਠ ਕੇ ਬੱਚਾ ਕਿਸ ਤਰ੍ਹਾਂ ਕਿਸ ਲੈਵਲ ਤੇ, ਕਿਸ ਸਟੇਜ ਤੇ ਪਹੁੰਚਦਾ ਹੈ, ਉਸੇ ਹੀ ਤਰ੍ਹਾਂ ਸਾਡੇ ਸ਼ੀਸ਼ਾ ਜਾਨੀ ਜੀ ਜਿਹੜੇ ਕਿ ਉਸ ਲੈਵਲ ਦੇ ਵੱਲ ਨੂੰ ਵੱਧ ਰਹੇ ਨੇ, ਤਾਂ ਸਾਡੇ ਚੈਨਲ ਵੱਲੋਂ ਵਧਾਈ ਹੈ ਇਹਨਾਂ ਨੂੰ।
ਜੀ ਜੀ, ਬਹੁਤ ਸ਼ੁਕਰੀਆ।
ਸ਼ੀਸ਼ਾ ਜਾਨੀ ਜੀ, ਤੁਹਾਡਾ ਇਸ ਤੋਂ ਇਲਾਵਾ ਕਿਹੜਾ ਕੋਈ Song ਆਇਆ ਹੈਗਾ?
ਇਸ ਤੋਂ ਇਲਾਵਾ ਕੁਝ ਤਾਂ ਸਰ ਮੇਰੇ Song ਆਉਣ ਵਾਲੇ ਨੇ, ਕੁਝ ਜਿਹੜੇ ਆ ਚੁੱਕੇ ਨੇ, ਅਤੇ ਕੁਝ ਜਿਹੜੇ ਆਉਣ ਵਾਲੇ ਮੈਂ ਉਹਨਾਂ 'ਚੋਂ ਕੁਝ ਸੁਣਾਉਣਾ ਤੁਹਾਨੂੰ ਜੀ।
ਜੀ ਜੀ।
ਹਾਂਜੀ।
ਹੂੰ, ਮੈਂ ਕਿਹਾ ਮੈਂ ਤੇਰੇ ਬਿਨਾਂ ਮਰ ਜਾਣਾ ਏ, ਕਹਿੰਦੀ ਜਾ ਤੂੰ ਜਾ ਮੇਰਾ ਸਰ ਜਾਣਾ ਏ। ਮੈਂ ਕਿਹਾ ਮੈਂ ਤੇਰੇ ਬਿਨਾਂ ਮਰ ਜਾਣਾ ਏ, ਕਹਿੰਦੀ ਜਾ ਤੂੰ ਜਾ ਮੇਰਾ ਸਰ ਜਾਣਾ ਏ। ਕਿੰਨੀਆਂ ਦਲੀਲਾਂ ਪਾਈਆਂ, ਹੱਥ ਜੋੜ ਸੌਹਾਂ ਖਾਈਆਂ, ਹੋਏ ਉਹਨੇ ਸੁਣਿਆ ਹੀ ਨਹੀਂ ਮੇਰਾ ਕੋਈ ਪੱਖ ਤਾਂ। ਉਹ ਕਹਿੰਦੀ ਜਾ, ਉਹ ਕਹਿੰਦੀ ਜਾ ਤੂੰ ਇੱਕ ਤਰਫਾ ਪਿਆਰ ਰੱਖ ਤਾਂ। ਉਹ ਕਹਿੰਦੀ ਜਾ, ਉਹ ਕਹਿੰਦੀ ਜਾ ਤੂੰ ਇੱਕ ਤਰਫਾ ਪਿਆਰ ਰੱਖ ਤਾਂ।
ਬਹੁਤ ਅੱਛਾ।
ਸ਼ੁਕਰੀਆ।
ਸੋ ਮੈਂ ਆਪਣੇ ਦਰਸ਼ਕਾਂ ਨੂੰ ਕਹਾਂਗਾ ਕਿ ਸ਼ੀਸ਼ਾ ਜਾਨੀ ਜੀ ਦੇ ਜੋ ਗੀਤ ਆ ਰਹੇ ਨੇ, ਇਹਨਾਂ ਗੀਤਾਂ ਨੂੰ ਤੁਸੀਂ ਸੁਣੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਔਰ ਇਸ ਬੱਚੇ ਨੂੰ ਅੱਛੀਆਂ ਉਡਾਨਾਂ 'ਤੇ ਲੈ ਕੇ ਜਾਓ ਤਾਂ ਕਿ ਇੱਕ ਮਿਸਾਲ ਬਣ ਸਕੇ ਵੀ ਬਗੈਰ ਕਿਸੇ ਸਪੋਰਟ ਤੋਂ ਇਹ ਬੱਚਾ ਮਿਹਨਤ ਕਰ ਰਿਹਾ ਹੈ। ਪਰਮਾਤਮਾ ਇਸ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ।
ਬਹੁਤ
ਸ਼ੀਸ਼ਾ ਜਾਨੀ ਜੀ, ਕਿਸ ਕੰਪਨੀ ਦੇ ਨਾਲ ਤੁਸੀਂ ਆਪਦਾ ਮਿਊਜ਼ਿਕ ਦੇ ਰਹੇ ਹੋ?
ਜੀ ਸਰ। ਕੰਪਨੀ ਵੈਸੇ ਤਾਂ ਸਰ ਜਿਵੇਂ ਕਿ ਸਟਾਰਟਿੰਗ ਦੇ ਵਿੱਚ ਪਹਿਲਾਂ ਤਾਂ ਸਾ ਮੇਰੀ ਇੱਕ ਭੇਟ ਆਈ ਸੀਗੀ ਅਤੇ ਅਸ਼ਵਨੀ ਸਰ ਸੀਗੇ, ਉਹਨਾਂ ਨੇ ਕੀਤੀ ਸੀਗੀ, ਹੀਰਾ ਲਾਲ ਮਾਹੀਆ ਜੀ ਸਾਡੇ ਉੱਧਰ ਤਰਨ ਤਾਰਨ ਦੇ ਨੇ। ਫਿਰ ਉਸ ਤੋਂ ਬਾਅਦ ਇੱਕ ਮੇਰੀ ਇੰਟਰਵਿਊ ਚੱਲੀ ਸੀਗੀ, ਫਿਰ ਉਹਦੇ ਵਿੱਚ ਭਾਜੀ ਧੰਨ ਰਟੌਲ ਜੀ, ਉਹਨਾਂ ਨੇ ਮੈਨੂੰ ਲੱਭਿਆ, ਫਿਰ ਉਹਨਾਂ ਦੀ ਕੰਪਨੀ ਵਿੱਚ ਗਾਣੇ ਕੀਤੇ। ਅਤੇ ਜਿਹੜੇ ਕਰ ਰਹੇ ਸੀਗੇ ਲਾਲੀ ਖਾਨ ਜੀ, ਕੌਰਬਿੰਦ ਜੀ, ਸੂਖਮ ਭਾਜੀ, ਫਿਰ ਸਾਡੇ ਇੱਕ ਹੈਗੇ ਨੇ ਲੱਕੀ ਭਾਜੀ ਕਾਲਰੂ ਤੋਂ, ਉਹ ਕੈਨੇਡਾ ਦੇ ਵਿੱਚ ਰਹਿ ਰਹਿ ਰਹੇ ਨੇ। ਫਿਰ ਉਹਨਾਂ ਨੇ ਕਾਫੀ ਸਪੋਰਟ ਕੀਤੀ ਜੀ ਮੇਰੀ। ਹੋਰ ਵੀ ਮਤਲਬ ਵਧੀਆ ਵਧੀਆ ਬੰਦੇ ਜਿੰਨੇ ਵੀ ਹੈਗੇ, ਹੈਪੀ ਜੌਨ ਭਾਜੀ ਗੁਰਦਾਸਪੁਰ ਤੋਂ। ਫਿਰ ਇਹਨਾਂ ਦੇ ਵਿੱਚ ਨਾਲ ਨਾਲ ਜਿਹੜੇ ਹੈਪੀ ਜੌਨ ਭਾਜੀ ਦਾ ਗਾਣੇ ਜੀ, ਉਹ ਤਾਂ ਅਜੇ ਆ ਰਹੇ ਆ, ਅਤੇ ਉਹ ਹੈਗੇ ਮਾਸਟਰ ਮਿਊਜ਼ਿਕ ਵਾਲੇ, ਅਤੇ ਬਹੁਤ ਸੋਹਣਾ ਉਹਨਾਂ ਦਾ ਕੰਮ ਆ ਜੀ। ਬਸ ਉਹਨਾਂ ਤੋਂ ਹੁਣ ਥੋੜ੍ਹੇ ਟਾਈਮ ਤੱਕ ਇਸ ਸ਼ਾਇਦ ਮੰਥ ਦੇ ਵਿੱਚ ਗਾਣਾ ਆ ਜਾਏਗਾ ਜੀ।
ਅੱਜ ਵੀ ਤੁਸੀਂ ਸਟੂਡੀਓ ਵਿੱਚ ਕਿਸੇ ਦੇ ਨਾਲ ਆਏ ਹੋ?
ਹਾਂਜੀ, ਅੱਜ ਮੈਂ ਜੀ ਆਇਆ ਜੀ, ਜਿਹੜੇ ਮੈਨੂੰ ਲੈ ਕੇ ਆਇਆ ਧੰਨ ਰਟੌਲ ਭਾਜੀ, ਅਤੇ ਜਿਨ੍ਹਾਂ ਦੀ ਕੰਪਨੀ ਵੀ ਹੈ ਜਪਨੀਤ ਮਿਊਜ਼ਿਕ ਸਟੂਡੀਓ, ਅਤੇ ਉਹਨਾਂ ਨਾਲ ਆਇਆ ਜੀ ਮੈਂ ਅੱਜ।
ਸ਼ੀਸ਼ਾ ਜਾਨੀ ਜੀ, ਜਿਵੇਂ ਆਪਾਂ ਦੇਖ ਰਹੇ ਹਾਂ ਅੱਜ ਦੇ ਸਮਾਜ ਦੇ ਵਿੱਚ ਜਿਵੇਂ ਲੱਚਰਤਾ ਫੈਲੀ ਹੋਈ ਹੈ, ਆਪਾਂ ਦੇਖਦੇ ਹਾਂ ਫੇਸਬੁੱਕ 'ਤੇ, ਯੂਟਿਊਬਾਂ 'ਤੇ ਇੱਕ ਵਿਊ ਲੈਣ ਵਾਸਤੇ ਉਹ ਆਪਣੇ ਬੋਲਾਂ ਨੂੰ ਕਿਸ ਤਰ੍ਹਾਂ ਪੇਸ਼ ਕਰਦੇ ਨੇ, ਅਤੇ ਤੁਸੀਂ ਆਪਣੇ ਬੋਲਾਂ ਨੂੰ ਸਮਾਜ ਨੂੰ ਸੇਧ ਦੇਣ ਵਾਸਤੇ ਕੋਈ ਅਜਿਹਾ ਗੀਤ ਜਿਹੜਾ ਤੁਸੀਂ ਗਾਇਆ ਹੋਵੇ, ਉਹ ਸਾਡੇ ਦਰਸ਼ਕਾਂ ਨੂੰ ਸੁਣਾਓ।
ਜੀ ਸਰ। ਜੀ ਬਿਲਕੁਲ ਜੀ। ਜੀ ਜੀ ਬਿਲਕੁਲ ਜੀ, ਬਿਲਕੁਲ। ਜੀ। ਜੀ ਜੀ।
ਬੇਸ਼ਰਮਾਂ ਨੂੰ ਸ਼ਰਮ ਨਾ ਕੋਈ, ਲੱਖ ਲਾਹਨਤਾਂ ਪਾਈਏ। ਮੱਝਾਂ ਤੇ ਕੋਈ ਅਸਰ ਨਹੀਂ ਹੋਣਾ, ਮੂਹਰੇ ਬੀਣ ਵਜਾਈਏ। ਹੋ ਆਪਣਾ ਤੂੰ ਪੰਜਾਬ ਸਾਂਭ ਲੈ, ਠੇਕਾ ਨਾ ਲੈ ਦੁਨੀਆ ਦਾ। ਤੇਰੀ ਪੱਗ ਨੂੰ ਖਤਰਾ ਬਾਬਾ ਸਿਰ ਤੋਂ ਲੱਥੀਆਂ ਚੁੰਨੀਆਂ ਦਾ। ਤੇਰੀ ਪੱਗ ਨੂੰ ਖਤਰਾ ਬਾਬਾ ਸਿਰ ਤੋਂ ਲੱਥੀਆਂ ਚੁੰਨੀਆਂ ਦਾ। ਐਕਸਰੇ ਵਰਗੇ ਸੂਟ ਸਵਾ ਕੇ ਜਿਸਮ ਦਿਖਾਈ ਜਾਂਦੀਆਂ ਨੇ, ਕਈ ਤਾਂ ਚਾਲੀ ਪਾਰ ਵੀ ਟੱਪ ਕੇ ਗੰਦ ਫੈਲਾਈ ਜਾਂਦੀਆਂ ਨੇ। ਉਹ ਫੋਲੋਵਰ ਤਾਂ ਵੱਧ ਗਏ ਤੇਰੇ, ਕੱਪੜਾ ਘਟਿਆ ਧੁੰਨੀਆਂ ਦਾ। ਤੇਰੀ ਪੱਗ ਨੂੰ ਖਤਰਾ ਬਾਬਾ ਸਿਰ ਤੋਂ ਲੱਥੀਆਂ ਚੁੰਨੀਆਂ ਦਾ। ਤੂੰ ਸੱਜਣਾ ਬੜਾ ਈ ਉੱਚਾ ਏ, ਹਰ ਗੱਲ ਵਿੱਚ ਮੈਥੋਂ ਸੁੱਚਾ ਏ। ਤੂੰ ਸੱਜਣਾ ਬੜਾ ਈ ਉੱਚਾ ਏ, ਹਰ ਗੱਲ ਵਿੱਚ ਮੈਥੋਂ ਸੁੱਚਾ ਏ। ਮੈਂ ਤੇਰੀ ਰੀਸ ਨਹੀਂ ਕਰ ਸਕਦਾ, ਤੇਰੀ ਰੀਸ ਨਹੀਂ ਕਰ ਸਕਦਾ, ਤੇਰੇ ਜਿਹਾ ਮੇਰਾ ਕੋਈ ਦਰਜਾ ਨਹੀਂ। ਮੈਂ ਤੇਰੇ ਪੈਰਾਂ ਦੀ ਸੱਜਣਾ ਓਏ ਧੂੜ ਵੀ ਵਰਗਾ ਨਹੀਂ। ਮੈਂ ਤੇਰੇ ਪੈਰਾਂ ਦੀ ਸੱਜਣਾ ਓਏ ਧੂੜ ਵੀ ਵਰਗਾ ਨਹੀਂ।
ਬਹੁਤ ਵਧੀਆ, ਬਹੁਤ ਅੱਛੀ ਆਵਾਜ਼ ਤੁਹਾਡੀ।
ਸ਼ੁਕਰੀਆ ਜੀ, Thank you sir.
ਸ਼ੀਸ਼ਾ ਜਾਨੀ ਜੀ, ਤੁਸੀਂ ਸਾਡੇ ਚੈਨਲ ਦੇ ਮਾਧਿਅਮ ਨਾਲ ਕੋਈ ਦਰਸ਼ਕਾਂ ਨੂੰ ਕਹਿਣਾ ਚਾਹੁੰਦੇ ਹੋ?
ਜੀ ਜੀ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵਾਂ ਕਿ ਜਿਵੇਂ ਚਲੋ ਗਾਣੇ ਤਾਂ ਮੇਰੇ ਚੱਲ ਰਹੇ ਜੀ ਅਤੇ ਵਧੀਆ ਕੰਪਨੀਆਂ ਕਰ ਵੀ ਰਹੀਆਂ ਨੇ, ਅਤੇ ਜੇ ਹੋਰ ਵੀ ਕੋਈ ਚੰਗਾ ਕੰਪਨੀ ਵਾਲਾ ਬੰਦਾ ਹੈ ਆ ਅਤੇ ਚਲੋ ਤੁਸੀਂ, ਬਾਕੀ ਮੈਂ ਇਹ ਨਹੀਂ ਕਹਿੰਦਾ ਕਿ ਮੈਂ ਬਹੁਤ ਸੋਹਣਾ ਗਾਉਂਦਾ, ਬਹੁਤ ਸੋਹਣੇ ਸਟਾਰ ਪਏ ਨੇ ਗਾਉਣ ਵਾਲੇ, ਅਤੇ ਬਸ ਮੇਰੀ ਮਦਦ ਕੀਤੀ ਜਾਵੇ, ਕਿਸੇ ਚੰਗੀ ਕੰਪਨੀ ਦੇ ਵਿੱਚ ਹੋਰ ਗਾਣੇ ਦਿੱਤੇ ਜਾਣ ਕਿ ਮੈਂ ਵੀ ਅੱਗੇ ਵੱਧ ਸਕਾਂ, ਕਿ ਆਪਣਾ ਜਿਹੜਾ ਮੈਂ ਗਾਣੇ ਨੂੰ ਅੱਗੇ ਲੈ ਕੇ ਜਾ ਸਕਾਂ, ਕਿ ਆਪਣੀ ਫੈਮਿਲੀ ਨੂੰ ਮੈਂ ਵੀ ਸੁੱਖ ਦੇ ਸਕਾਂ। ਕਿਉਂਕਿ ਸ਼ੁਰੂ ਤੋਂ ਸਾਡਾ ਕਿੱਤਾ ਤੁਹਾਨੂੰ ਮੈਂ ਸਰ ਦੱਸ ਹੀ ਦਿੱਤਾ ਵਾ, ਅਤੇ ਇਹ ਸਾਡਾ ਕਿੱਤਾ ਕਿ ਮੇਰੇ ਦਾਦੇ ਬਾਬਿਆਂ ਤੋਂ ਬੱਕਰੀਆਂ 'ਤੇ ਚੱਲਦਾ ਆ ਰਿਹਾ ਵਾ, ਕਿ ਮੈਂ ਚਾਹੁੰਦਾ ਕਿ ਇਹ ਕਿੱਤੇ ਨੂੰ ਚੇਂਜ ਕੀਤਾ ਜਾਵੇ। ਅਤੇ ਚੇਂਜ ਕਰਨ ਦੇ ਨਾਲ ਮੈਨੂੰ, ਕਿਉਂਕਿ ਮਿਹਨਤ ਤਾਂ ਮੇਰੀ ਸ਼ੁਰੂ ਤੋਂ ਜਾਰੀ ਰਹੀ ਹੈ ਜੀ, ਮੈਂ ਬਚਪਨ ਤੋਂ ਗਾ ਰਿਹਾ, ਫਿਰ ਅੱਠ ਸਾਲ ਸਿੱਖਣ ਵੀ ਗਿਆ ਉਸਤਾਦ ਜੀ ਕੋਲ, ਫਿਰ ਇਹ ਮਿਹਨਤ ਦੇ ਨਾਲ ਨਾਲ ਕਿ ਮੈਂ ਅੱਗੇ ਜਾਣਾ ਚਾਹੁੰਦਾ ਵਾਂ, ਚਾਹੇ ਕਿਸੇ ਤਰ੍ਹਾਂ ਵੀ ਜਾਵਾਂ ਜੀ। ਅਤੇ ਬਸ ਇਹੀ ਮੈਂ ਅਪੀਲ ਕਰਦਾ ਕਿ ਮੇਰਾ ਚੰਗੀ ਕੰਪਨੀ 'ਚ ਹੋਰ ਵੀ ਗਾਣੇ ਆ ਸਕਣ ਜੀ।
ਮੈਂ ਇੱਕ ਗੱਲ ਹੱਥ ਜੋੜ ਕੇ ਆਖਾਂ, ਉਹ ਤੁਹਾਡੀਆਂ ਕਿੱਧਰ ਗਈਆਂ ਖਰਾਕਾਂ। ਮੈਂ ਇੱਕ ਗੱਲ ਹੱਥ ਜੋੜ ਕੇ ਆਖਾਂ, ਤੁਹਾਡੀਆਂ ਕਿੱਧਰ ਗਈਆਂ ਖਰਾਕਾਂ। ਉਹ ਤੁਸੀਂ ਹਾ ਕੀ ਹਾਲ ਬਣਾ ਲਿਆ ਟੀਕੇ ਲਾ ਲਾ ਬਾਹਾਂ ਤੇ। ਵੀਰਿਆ ਜਾਗੋ ਨਸ਼ਾ ਤਿਆਗੋ, ਪੈ ਗਏ ਕਿਹੜੀਆਂ ਰਾਹਾਂ ਤੇ। ਹੋ ਵੀਰਿਆ ਜਾਗੋ ਨਸ਼ਾ ਤਿਆਗੋ, ਪੈ ਗਏ ਕਿਹੜੀਆਂ ਰਾਹਾਂ ਤੇ, ਪੈ ਗਏ ਕਿਹੜੀਆਂ ਰਾਹਾਂ ਤੇ।
ਤੁਹਾਡੀ ਬਹੁਤ ਵਧੀਆ ਆਵਾਜ਼ ਹੈ ਅਤੇ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਇੱਥੇ ਚੈਨਲ 'ਚ ਪਹੁੰਚੇ।
ਬਹੁਤ ਸ਼ੁਕਰੀਆ ਸਰ। ਜੀ ਜੀ ਸਰ, ਬਾਕੀ ਮੈਂ ਬਹੁਤ ਧੰਨਵਾਦ ਕਰਦਾ ਜੀ ਤੁਹਾਡਾ Live Tej Channel ਦਾ, ਔਰ ਜਿਨ੍ਹਾਂ ਨੇ ਮੈਨੂੰ ਆਪ ਸਭ ਦੇ ਰੂਬਰੂ ਕਰਾਇਆ, ਔਰ ਇਸ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਬਹੁਤ ਸਾਰੇ ਲੋਕ ਇਹਨਾਂ ਤੋਂ ਅੱਗੇ ਵਧ ਰਹੇ ਨੇ, ਔਰ ਮੈਨੂੰ ਅੱਜ ਮੌਕਾ ਮਿਲਿਆ ਜੀ ਇਸ ਚੈਨਲ 'ਤੇ ਆਉਣ ਦਾ, ਅਤੇ ਬਹੁਤ ਧੰਨਵਾਦੀ ਹਾਂ ਜੀ ਮੈਂ ਇਹਨਾਂ ਦਾ। ਸ਼ੁਕਰੀਆ।